ਸਭ ਤੋਂ ਪਹਿਲਾਂ ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਕਿ ਤੁਸੀਂ ਸਾਡੇ ਸ਼ਾਰਟ ਨੋਟਿਸ ਤੇ ਇੱਥੇ ਆਏ ਹੋ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਦਾ ਜਿਹੜਾ ਮੇਨ ਜਿਹੜਾ ਸਾਡਾ ਮੁੱਖ ਮੰਤਵ ਹੈਗਾ ਉਹ ਤੁਹਾਨੂੰ ਇਸ ਇਹ ਇਸ ਬਾਰੇ آگਾਹ ਕਰਾਉਣਾ ਹੈਗਾ ਕਿ ਜੇਕਰ ਤੁਹਾਨੂੰ ਪਿੱਛੇ ਜੇ ਆਪਾਂ ਝਾਤ ਮਾਰੀਏ ਤੇ ਸਤੰਬਰ ਦੇ ਮਹੀਨੇ ਦੇ ਵਿੱਚ ਇੱਕ ਕੁਲਵੰਤ ਸਿੰਘ ਦਾ ਮਰਡਰ ਹੋਇਆ ਸੀਗਾ ਜਿਹਦੇ ਵਿੱਚ ਸ਼ੂਟਰਾਂ ਨੇ ਉਹਨਾਂ ਦੇ ਘਰੇ ਜਾ ਕੇ ਸਵੇਰੇ ਸਵੇਰ ਤੜਕਸਾਰ ਉਹਨਾਂ ਤੇ ਗੋਲੀਆਂ ਚਲਾਈਆਂ ਸੀਗੀਆਂ ਇਹਦੀ ਪਿਸ਼ਟਭੂਮੀ ਇਹ ਹੈਗੀ ਆ ਕਿ ਜਿਹੜੀ ਸੋ ਕਾਲਡ ਇੱਥੇ ਜਿਹੜੀ ਬਲਮਾਸ਼ਾਂ ਦੀ ਆਪਸ ਚ ਵਰਚਸਸ ਵੀ ਲੜਾਈ ਹੈਗੀ ਆ ਇੱਕ ਪਾਸੇ ਅ ਅੰਮ੍ਰਿਤ ਧਾਲੋਂ ਤੇ ਜੱਗੂ ਭਗਵਾਨਪੁਰੀਆ ਤੇ ਦੂਜੇ ਪਾਸੇ ਡੋਨੀ ਬਲਹੋਰੀ ਉਹਨਾਂ ਦੇ ਵਿੱਚ ਇਹ ਜਿਹੜਾ ਜਿਹੜੀ ਚੱਲਦੀ ਆ ਰਹੀ ਹੈ ਅੱਗੇ ਲੜਾਈ ਉਹਦਾ ਹੀ ਇੱਕ ਇਹ ਇੱਕ ਇੱਕ ਕੜੀ ਹੈਗੀ ਆ ਉਹਦੇ ਵਿੱਚ ਕਿ ਅ ਜੱਗੂ ਭਗਵਾਨਪੁਰੀਆ ਗੈਂਗ ਨੂੰ ਇਹ ਹੈਗਾ ਕਿ ਇਹਦਾ ਮੋਟਿਵ ਜਿਹੜਾ ਕਲਵੰਤ ਸਿੰਘ ਨੂੰ ਮਾਰਿਆ ਗਿਆ ਸੀਗਾ ਉਹਦੇ ਵਿੱਚ ਇਹ ਸੀਗਾ ਕਿ ਜਿਹੜੀ ਜੱਗੂ ਭਗਵਾਨਪੁਰੀਆ ਦੀ ਜਿਹੜੀ ਮਾਤਾ ਦਾ ਜਿਹੜਾ ਕਤਲ ਕੀਤਾ ਗਿਆ ਸੀ ਜਿਹੜੇ ਉਹ ਸ਼ੂਟਰ ਸੀਗੇ ਉਹਨਾਂ ਨੂੰ ਕਲਵੰਤ ਸਿੰਘ ਨੇ ਆਪਣੇ ਘਰ ਦੇ ਵਿੱਚ ਪਨਾਹ ਦਿੱਤੀ ਸੀ ਤੇ ਇਹ ਇੱਕ ਵਜਾ ਰੰਜਸ਼ ਸੀ ਜਿਸ ਕਰਕੇ ਉਸ ਦਾ ਕਤਲ ਹੋਇਆ ਇਹ ਕਲਵੰਤ ਸਿੰਘ ਹੋਈ ਹੈ ਜਿਸ ਦਾ ਬੇਟਾ ਰਾਜਾ ਬੁੱਟਰ 2023 ਦੇ ਵਿੱਚ ਇੱਕ ਮਰਡਰ ਕੇਸ ਦੇ ਵਿੱਚ ਆਪਣਾ ਅੰਡਰ ਜੇਲ੍ਹ ਦੇ ਵਿੱਚ ਹੈਗਾ ਤੇ ਉਹ ਉਹ ਵੀ ਡੋਨੀ ਬਲ ਦੇ ਨਾਲ ਆਪਣੀ ਨੇੜਤਾ ਰੱਖਦਾ ਹੈ ਬਿਜ਼ਿਕਲੀ ਇਹ ਇੱਕ ਇੰਟਰ ਗੈਂਗ ਦਾ ਜਿਹੜਾ ਜਿਹੜਾ ਚੱਲਦਾ ਪਿਆ ਇਹਨਾਂ ਦਾ ਉਹਦੇ ਦੀ ਇੱਕ ਕੜੀ ਸੀਗੀ ਤੇ ਇਹਦੇ ਵਿੱਚ ਜਿਹੜੇ ਅਸੀਂ ਦੋਸ਼ੀ ਫੜੇ ਹੈ ਇਹਦੇ ਵਿੱਚ ਇੱਕ ਸੈਮ ਹੈ ਤੇ ਇੱਕ ਨਵਜੋਤ ਜਿਹੜਾ ਨਾਮ ਦਾ ਇੱਕ ਜਿਹੜਾ ਦੋਸ਼ੀ ਹੈ ਉਹ ਦਿੱਲੀ ਦੇ ਤੁਗਲਾਗਾ ਬਾਦ ਏਰੀਆ ਤੋਂ ਪੀਐਸ ਗੋਵਿੰਦਪੁਰੀ ਸਾਊਥ ਦਿੱਲੀ ਈਸਟ ਉਹਦੇ ਸਾਊਥ ਈਸਟ ਦਿੱਲੀ ਦੇ ਵਿੱਚੋਂ ਜਿਹੜਾ ਹੈਗਾ ਉਹਦੇ ਵਿੱਚੋਂ ਹੀ ਫੜਿਆ ਗਿਆ ਹੈਗਾ ਇੱਥੇ ਆ ਮੈਂ ਸ਼ਲਾਗਾ ਕਰਨਾ ਚਾਹਾਂਗਾ ਐ ਐਸਐਸਪੀ ਸਾਹਿਬ ਸ਼੍ਰੀ ਮਹਤਾਬ ਸਿੰਘ ਜੀ ਜਿਨ੍ਹਾਂ ਨੇ ਆਪਣੇ ਜਿਹੜੇ ਨਿਗਰਾਨੀ ਪਰਸਨਲ ਸੁਪਰਵਾਈਜ਼ਨ ਦਾ ਮਤਲਬ ਇਥੇ ਪਰਸਨਲ ਸੁਪਰਵਾਈਜ਼ਨ ਹੈ ਉਹਨਾਂ ਨੇ ਐਸਪੀਡੀ ਸਾਹਿਬ ਸੰਦੀਪ ਵਡੇਰਾ ਇੰਸਪੈਕਟਰ ਸੁਖਰਾਜ ਡੀਐਸਪੀ ਰਿਸ਼ਕ ਕੱਕੜ ਆਪਣੇ ਇੰਸਪੈਕਟਰ ਸਾਹਿਬ ਆਪਣੇ ਵਿਕਰਮ ਸਿੰਘ ਇਹਨਾਂ ਨੇ ਸਾਰਿਆਂ ਨੇ ਬਹੁਤ ਹੀ ਮਿਹਨਤ ਤੇ ਮਸ਼ਕੱਤ ਕਰਕੇ ਤੇ ਟੈਕਨੀਕਲ ਤੇ ਹਿਊਮਨ ਇੰਟ ਦੀਆਂ ਕੜੀਆਂ ਨਾਲ ਕੜੀਆਂ ਜੋੜਦੇ ਹੋਏ ਇਹਨਾਂ ਦੋਸ਼ੀਆਂ ਨੂੰ ਬਾਜਾਬਤਾ ਤੇ ਆਪਣਾ ਲੀਗਲੀ ਤੌਰ ਤੇ ਦਿੱਲੀ ਤੋਂ ਗ੍ਰਫਤਾਰ ਕੀਤਾ ਹੈਗਾ ਤੇ ਅੱਜ ਪੇਸ਼ ਕਰਤਾ ਤੁਹਾਨੂੰ ਜੀ ਮਿਲਿਆ ਰਿਮਾਂਡ ਕਿਨੇ ਦਿਨ ਦਾ ਮਿਲਿਆ ਉਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰ ਦਿੱਤਾ ਗਿਆ ਤੇ 5 ਦਿਨ ਦਾ ਉਹਨਾਂ ਦਾ ਪੁਲਿਸ ਰਿਮਾਂਡ ਮਿਲਿਆ ਹੈਗਾ ਇਹਦੇ ਮਾਮਲੇ ਕਰ ਜਾਏਗਾ ਹਾਂਜੀ ਹਾਂਜੀ ਇਹਦੇ ਵਿੱਚ ਬਿਲਕੁਲ ਠੀਕ ਹੈ ਜਿਹੜਾ ਇਹਨਾਂ ਦਾ ਇਹਨਾਂ ਦਾ ਦੋਨੋਂ ਦਾ ਕ੍ਰਿਮੀਨਲ ਪਿਛੋਕੜ ਹੈਗਾ ਨਵਜੋਤ ਇੱਕ ਐਨਡੀਪੀਐਸ ਦੇ ਪਰਚੇ ਦੇ ਵਿੱਚ ਹਿਮਾਚਲ ਪ੍ਰਦੇਸ਼ ਦੇ ਵਿੱਚ ਇੱਕ ਦੇ ਤੇ ਐਨਡੀਪੀਐਸ ਦਾ ਇੱਕ ਪਰਚਾ ਹੈਗਾ ਜਿਹੜਾ ਸੈਮ ਹੈਗਾ ਜੇ ਤੁਹਾਨੂੰ ਯਾਦ ਹੋਵੇ ਅਕਤੂਬਰ ਦੇ ਮਹੀਨੇ ਦੇ ਵਿੱਚ ਇੱਕ ਇੱਥੇ ਫਾਇਰਿੰਗ ਹੋਈ ਸੀ ਜਿਹਦੇ ਵਿੱਚ ਕਾਕਾ ਬੁੱਲੇਵਾਲ ਮਾਰਿਆ ਗਿਆ ਸੀਗਾ ਉਹ ਵੀ ਡੋਨੀ ਬਲ ਦਾ ਨਾਲ ਗੈਂਗ ਦੇ ਨਾਲ ਸੰਬੰਧਤ ਰੱਖਦਾ ਸੀ ਉਹਦੇ ਨਾਲ ਇੱਕ ਅਨਫੋਰਚਨਟਲੀ ਸ਼੍ਰੀ ਕਰਨਮ ਮਹਾਜਨ ਹੋਰਾਂ ਦੀ ਵੀ ਡੈਥ ਹੋ ਗਈ ਸੀ ਉਸ ਫਾਇਰਿੰਗ ਦੇ ਵਿੱਚ ਤੇ ਸੈਮ ਉਹਦੇ ਵਿੱਚ ਵੀ ਅਕਿਊਜ਼ਡ ਹੈਗਾ ਜਿਹੜਾ ਮਤਲਬ ਥਾਣਾ ਜਿਹਦਾ ਇਹਦਾ ਪਰਚਾ ਹੈਗਾ ਸਿਟੀ ਬਟਾਲੇ ਦਾ ਜਿਹੜਾ ਕੁਲਵੰਤ ਸਿੰਘ ਦਾ ਹੈਗਾ ਉਹ ਸਦਰ ਬਟਾਲੇ ਦਾ ਪਰਚਾ ਦਰਜ ਹੈਗਾ ਸਪਟੰਬਰ ਦਾ ਤੇ ਇਹ ਜਿਹੜਾ ਡਬਲ ਮਰਡਰ ਵਾਲਾ ਹੈ ਉਹ 10 ਮਤਲਬ 10ਵੇਂ ਮਹੀਨੇ ਦਾ ਅਕਤੂਬਰ ਦਾ ਮਹੀਨੇ ਦਾ ਹੈ ਇਹੋ ਮਾਮਲੇ ਦੇ ਵਿੱਚ ਵੀ ਇਹ ਇਹ ਸੈਮ ਇਜ਼ ਅਕਿਊਸਡ ਸੈਮ ਦੇ ਸੈਮ ਦੇ ਦੇ ਮਤਲਬ ਆ ਮਲਾ ਕੇ ਦੋ ਪਰਚੇ ਮਲਾ ਕੇ ਤਿੰਨ ਪਰਚੇ ਮਤਲਬ ਪੰਜ ਇਹਦੇ ਤੇ ਪਰਚੇ ਦਰਜ ਨੇ ਇਹ ਇਸ ਟਾਈਮ ਤੇ ਇਸ ਟਾਈਮ ਤੇ ਇਹ ਅਮਰਤ ਦਾਲਮ ਤੇ ਜੱਗੂ ਭਵਨ ਗੁਰੇ ਦਾ ਮੇਨ ਸ਼ੂਟਰ ਸੀਗਾ 20 ਸਾਲ ਦਾ ਹੈਗਾ ਮਤਲਬ ਟ੍ਰਿਗਰ ਹੈਪੀ ਹੈਗਾ ਡੈਸਪਰੇਟ ਹੈਗਾ ਤੇ ਇਹ ਬਹੁਤ ਵੱਡੀ ਕਾਮਯਾਬੀ ਹੈ ਪਟਾਲਾ ਪੁਲਿਸ ਦੀ ਇਹਨਾਂ ਦੀ ਜਿਹੜੀ ਸਾਰੀ ਟੀਮ ਜਿਸ ਨੇ ਅਣਥੱਕ ਮਿਹਨਤ ਕਰਕੇ ਇਸ ਨੂੰ ਦਿੱਲੀ ਤੋਂ ਜਾ ਕੇ ਇਹਨਾਂ ਨੂੰ ਦਬੋਚਿਆ ਹੈਗਾ ਬਹੁਤ ਹੀ ਇਹਦੇ ਵਿੱਚ ਮਿਹਨਤ ਤੇ ਮੁਸ਼ਕਲ ਤੇ ਮਲ ਮਿਨਿਊਟਲੀ ਹਰ ਪਹਿਲੂ ਤੇ ਕੰਮ ਕੀਤਾ ਗਿਆ ਹਿਊਮਨ ਇੰਟਲਿਤੀ ਗਈ ਸਾਰੇ ਪਾਸੇ ਨਿਗ੍ਹਾ ਰੱਖੀ ਗਈ ਤੇ ਦਿੱਲੀ ਤੋਂ ਜਾ ਕੇ ਇਹਨਾਂ ਦੀ ਅਖੀਰ ਚ ਗ੍ਰਿਫਤਾਰੀ ਹੁੰਦੀ ਹੈ ਗੋਵਿੰਦਪੁਰਿਆ ਜਿਵੇਂ ਮੈਂ ਤੁਹਾਨੂੰ ਦੱਸਿਆ ਪੀ ਇਸ ਗੋਵਿੰਦਪੁਰੀ ਤੋਂ ਤੁਗਲਕਾਪੁਰ ਦਾ ਏਰੀਆ ਦੇ ਵਿੱਚੋਂ ਇਹਨਾਂ ਨੂੰ ਇੱਥੇ ਲਿਆ ਕੇ ਫਿਰ ਤੁਹਾਨੂੰ ਦੱਸਿਆ ਕਿ 5 ਦਿਨ ਦਾ ਰਮਾਨਾ ਦੋਨੋਂ ਦਿੱਲੀ ਤੋਂ ਗ੍ਰਿਫਤਾਰ ਸੱਜਣ ਹੋ ਜਾ ਤਿਆਰ ਵੀ ਇਹਨਾਂ ਕੋਲ ਹਥਿਆਰ ਸੀ ਹੁਣ ਜਦੋਂ ਅਸੀਂ ਹਲੇ ਲੈ ਕੇ ਆਏ ਹਲੇ ਮੌਕੇ ਤੇ ਤਾਂ ਨਹੀਂ ਪਰ ਉਹਨਾਂ ਤੋਂ ਹੁਣ ਪੁੱਛ ਗਏ ਸਿੱਚ ਜੋ ਵੀ ਇਹਦੇ ਵਿੱਚ ਜੋ ਵੀ ਪੁੱਛ ਗਏ ਸਿੱਚ ਵਿੱਚ ਆਏਗਾ ਹਥਿਆਰ ਜਿਹੜਾ ਇਹਨਾਂ ਨੇ ਵੈਪਨ ਆਫ ਅਫੈਂਸ ਹੈਗਾ ਉਹ ਜੋ ਵੀ ਰਿਕਵਰੀਜ਼ ਹੋਣਗੀਆਂ ਹੋਰ ਇਹਨਾਂ ਦੇ ਪਰ ਇੱਕ ਕਲ ਜਿਹੜੀ ਹੈਗੀ ਹੈ ਪ੍ਰੀਲੀਮਰੀ ਇਨਵੈਸਟੀਗੇਸ਼ਨ ਜਿੰਨੀ ਇੱਕ ਜਿਵੇਂ ਆਪਾਂ ਕਹਿੰਦੇ ਨੇ ਆ ਵੀ ਲੈ ਕੇ ਆਉਂਦਾ ਕੱਲ ਨੂੰ ਦਿੱਲੀ ਦਾ ਸਫਰ ਸੀਗਾ ਪ੍ਰੀਲੀਮਰੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਹੈਗਾ ਕਿ ਅ ਅਗਲੀਆਂ ਜਿਹੜੀਆਂ ਕਾਫੀ ਵਾਰਦਾਤਾਂ ਜਿਹੜੀਆਂ ਹੈਗੇ ਜਿਹੜੀਆਂ ਇਹ ਪਲਾਨ ਕਰ ਰਹੇ ਸੀ ਉਹਨਾਂ ਨੂੰ ਅਸੀਂ ਵਿਫਲ ਕਰਨ ਦੇ ਵਿੱਚ ਸਫਲ ਹੋਏ ਹਾਂ ਸੋ ਉਹ ਇੱਕ ਬਹੁਤ ਇੱਕ ਉਹ ਵੀ ਇੱਕ ਬਹੁਤ ਵੱਡੀ ਪ੍ਰਵੈਂਸ਼ਨ ਆਫ ਅ ਕ੍ਰਾਈਮ ਇਜ਼ ਆਲਸੋ ਅ ਬਿਗ ਅਚੀਵਮੈਂਟ ਸੋ ਫॉर दैट ਬਟਾਲਾ ਪੁਲਿਸ ਇਸ ਪ੍ਰੇਸ ਪ੍ਰੇਜ਼ ਮਤਲਬ ਆਈ ਪ੍ਰੇਜ਼ ਕਰਦਾ ਮੈਂ ਟਾ ਜੱਗੂ ਭਗਵਾਨਪੁਰੀ ਦੀ ਮਾਤਾ ਦੇ ਸ਼ੂਤਰ ਸੰ ਉਹਨੂੰ ਝੀਲ ਚ ਬੈਠ ਕੇ ਪਲਾਨ ਆਊਟ ਆਪਣੇ ਘਰ ਚ ਰਖਾਇਆ ਦੇਖੋ ਇਹ ਤਾਂ ਹਲੇ ਮੈਂ ਤੁਹਾਨੂੰ ਦੱਸ ਰਿਹਾ ਕਿ ਹਲੇ ਤਾਂ ਆਪਾਂ ਨੂੰ ਇਹ ਆਇਆ ਹੈਗਾ ਸਾਰਾ ਰੋਲ ਇਹਨਾਂ ਦਾ ਪਤਾ ਲੱਗੂਗਾ ਕਿ ਇਹਨਾਂ ਨੂੰ ਕਿਸ ਤਰ੍ਹਾਂ ਕਿਵੇਂ ਪਰ ਇਹਨਾਂ ਮੈਂ ਤੁਹਾਨੂੰ ਦੱਸ ਰਿਹਾ ਵੀ ਇਹਨਾਂ ਦਾ ਫੋਰਨ ਹੈਂਡਲਰ ਮੈਂ ਦੱਸ ਦਿੱਤਾ ਅਮਰਦਾਲਮ ਤੋਂ ਤੁਹਾਨੂੰ ਸਾਰਿਆਂ ਨੂੰ ਪਤਾ ਇਸ ਇਲਾਕੇ ਦਾ ਹੀ ਹੈਗਾ ਤੇ ਪਲੱਸ ਜੱਗੂ ਭਗਵਾਨਪੁਰੀਆ ਕਿਸ ਤਰ੍ਹਾਂ ਕਿਵੇਂ ਹੀ ਮੋਡ ਆਫ ਇਹਨਾਂ ਦੀ ਕਮਿਊਨੀਕੇਸ਼ਨ ਸੀ ਉਹ ਸਾਰੀਆਂ ਤਾਰਾਂ ਮਤਲਬ ਉਹ ਤਾਂ ਪੁੱਛਗਿਛ ਤੋਂ ਬਾਅਦ ਹੀ ਸਾਹਮਣੇ ਆਣੀਆਂ ਪੰਜ ਦਿਨ ਦਾ ਸਾਡਾ ਪੁਲਿਸ ਰਿਮਾਂਡ ਹੈ ਅਸੀਂ ਉਹਦੇ ਵਿੱਚ ਬਾਅਦ ਬਹੁਤ ਚਾਇਆ ਇਹਨਾਂ ਦੀ ਜਿਹੜਾ ਸ਼ੁਰੂ ਆਉਂਦੀ ਲੱਗਿਆ ਉਹਨਾਂ ਦੇ ਪਹਿਲਾ ਮੇ ਤਾਂ ਟੱਚ ਆ ਗਿਆ ਨਹੀਂ ਟੱਚ ਸੀਗਾ ਟੱਚ ਇਸ ਦਾ ਸੀਗਾ ਬਾਕੀ ਜਿਹੜੀ ਸਾਰੀ ਕਿਉਂਕਿ ਜਿਹੜੇ ਮੇਨ ਲਾਈਮਲਾਈਟ ਵਿੱਚ ਇਹ ਆਂਦਾ ਜਦੋਂ ਇਹ ਸਤੰਬਰ ਤੇ ਅਕਤੂਬਰ ਦੇ ਵਿੱਚ ਸਤੰਬਰ ਦੇ ਵਿੱਚ ਕੁਲਵੰਤ ਸਿੰਘ ਦਾ ਮਰਡਰ ਕਰਦਾ ਤੇ ਅਕਤੂਬਰ ਦੇ ਮਹੀਨੇ ਵਿੱਚ ਡਬਲ ਮਰਡਰ ਕਰਦਾ ਕਾਕਾ ਬੁੱਲ੍ਹੇਵਾਲ ਦਾ ਤੇ ਪਲੱਸ ਜਿਹੜੇ ਅਨਫੋਰਚੂਨੇਟਲੀ ਇੱਕ ਕਨਵ ਮਹਾਜਨ ਸਾਹਿਬ ਸੀਗੇ ਤੇ ਉਹਨਾਂ ਦਾ ਉਹ ਉਹਦੀ ਉਹਦੀ ਫਿਰ ਜਿਹੜੀ ਗੱਲ ਵੀ ਆਪਣੇ ਹੋ ਗਈ ਤੇ ਮਤਲਬ ਸਾਰੀ ਗੱਲ ਉਹ ਫਿਰ ਅਸੀਂ ਜੀ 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 ਸਰ ਕੜੀ ਨੂੰ ਜੋੜਿਆ ਜਾਵੇ ਤਾਂ ਲੱਗਦਾ ਕਿ ਆਪਸ ਦੀ ਗੈਂਗਵਾਰ ਦਾ ਇੱਕ ਤੀਜਾ ਵਾਰ ਬਿਲਕੁਲ ਇਹਨਾਂ ਦਾ ਆਪਸ ਜਿਵੇਂ ਮੈਂ ਦੱਸਿਆ ਕਿ ਉਹਨੂੰ ਐਸੇ ਆ ਵੀ ਕਲਵੰਤ ਨੇ ਜੱਗੂ ਭਵਨਪੁਰੀਆ ਦੇ ਜਿਹੜੇ ਮਾਤਾ ਦਾ ਜਿਹੜਾ ਕਤਲ ਹੋਇਆ ਸੀ ਉਹਨਾਂ ਦੇ ਜਿਹੜੇ ਸ਼ੂਟਰਾਂ ਸੀ ਉਹਨਾਂ ਨੂੰ ਇਹ ਪਨਾਹ ਦਿੱਤੀ ਸੀਗੀ ਤੇ ਉਸ ਚੱਕਰ ਦੇ ਵਿੱਚ ਕਲਵੰਤ ਸਿੰਘ ਦਾ ਇਹ ਕਤਲ ਹੋਇਆ ਸੀ ਉਹਦੇ ਸ਼ਾਰਟ ਸੀ ਕਿ ਕਿ ਪਨਾਹ ਐਕਚੁਅਲ ਦਿੱਤੀ ਸੀ ਹੈ ਜੀ ਉਹ ਸ਼ਾਰਟ ਸੀਗਾ ਉਹਨੂੰ ਪਨਾਹ ਦਿੱਤੀ ਸੀ ਨਾ ਨਹੀਂ ਨਹੀਂ ਪਨਾਹ ਦਿੱਤੀ ਸੀ ਕਿ ਤਾਈਓ ਇਹਨੂੰ ਤੇ ਉਸ ਨੂੰ ਵੀ ਅਕਿਊਜ਼ਡ ਇਸ ਤਰ੍ਹਾਂ ਦਾ ਇੱਕ ਤਰ੍ਹਾਂ ਦਾ ਅਕਿਊਜ਼ਡ ਮਤਲਬ ਉਸ ਤਰ੍ਹਾਂ ਦਾ ਹਲੇ ਤਾਂ ਲੈ ਕੇ ਆਏ ਆ ਕਿ ਜੋ ਵੀ ਹੋਊਗਾ ਵੀਲ ਅਪਡੇਟ ਯੂ ਅਕੋਰਡਿੰਗਲੀ ਜਿਸ ਤਰ੍ਹਾਂ ਹੁੰਦਾ ਹਲੇ ਤਾਂ ਟਰੈਵਲਿੰਗ ਟਾਈਮ ਤੇ ਜਿੰਨਾ ਕ ਮਤਲਬ ਮੋਡਲੀ ਪੁੱਛ ਗਏ ਕਿਉਂਕਿ ਸਾਰਾ ਫਾਰਮੈਲਿਟੀਜ਼ ਉੱਥੇ ਵੀ ਥਾਣੇ ਦੇ ਵਿੱਚ ਲੋਕਲ ਪੁਲਿਸ ਦੀ ਦਿੱਲੀ ਪੁਲਿਸ ਦੀ ਇਹਦੇ ਵਿੱਚ ਮੈਂ ਸ਼ਲਾਘਾ ਕਰਾਂਗਾ ਕਿ ਉਹਨਾਂ ਨੇ ਬੜਾ ਸੋਨਾ ਕੋਆਪਰੇਸ਼ਨ ਕੀਤਾ ਉਹਨਾਂ ਦੇ ਐਸਐਸਪੀ ਸਾਹਿਬ ਨੇ ਆਪ ਉਦਮ ਕੀਤਾ ਇਸ ਗੱਲ ਨੂੰ ਸਾਰਾ ਕੋਆਰਡੀਨੇਸ਼ਨਸ ਵਰ ਸਾਰਾ ਆਪਰੇਸ਼ਨ ਨੂੰ ਸੁਪਰਵਾਈਜ਼ਨ ਤੇ ਹੈਂਡਲਿੰਗ ਐਸਐਸਪੀ ਸਾਹਿਬ ਨੇ ਬੜੀ ਬੇਕੁਬੀ ਨਿਭਾਈ ਹੈਗੀ ਹੈ ਉਥੋਂ ਤੁਗਲਕਾਬਾਦ ਏਰੀਆ ਚੋਂ ਪੀਐਸ ਗੋਵਿੰਦਪ uri ਸਾਊਥ-ਈਸਟ ਦਿੱਲੀ ਦੇ ਵਿੱਚੋਂ ਉਹ ਲੈ ਕੇ ਆਏ ਹਾਂ ਹਸਪਜਾਤਾਂ ਲੀਗਲੀ ਤੋਂ